ਮੈਂ ਦੂਰ ਕਰਾਓ ਸਿਆਰ ਦਾ ਠੇਕਾ ਦਫਾ ਕਰੋ ਮੁਰਦਾਬਾਦ ਮੁਰਦਾਬਾਦ ਮਜ਼ਦੂਰਾਂ ਨੂੰ ਮੁਰਦਾਬਾਦ ਮੁਰਦਾਬਾਦ ਸੱਕੇ ਨਾਲ ਮਜ਼ਦੂਰਾਂ ਦੇ ਕਰਾਂ ਵਿੱਚ ਠੇਕਾ ਰੱਖਣ ਵਾਲਾ ਬੀਪੋਰਡ ਦਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਅਸਲਾ ਜੀ ਇਹ ਹੈ ਕਿ ਜਿਹੜੀ ਪੰਜਾਬ ਸਰਕਾਰ ਸ਼ੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ ਪੰਜਾਬ ਦੇ ਅੰਦਰ ਹੀ ਡਰਾਮੇ ਕੀਤੇ ਜਾ ਰਹੇ ਆ ਕਿ ਭਾਈ ਅਸੀਂ ਤਾਂ ਨਸ਼ੇ ਬੰਦ ਕਰਾ ਰਹੇ ਆ ਅਸੀਂ ਤਾਂ ਨਸ਼ਿਆਂ ਨੂੰ ਬਹੁਤ ਮਾੜਾ ਸਮਝਦੇ ਆਂ ਜਾਣੀ ਇੱਕ ਪਾਸੇ ਪਹਿਲਾਂ ਅਜੇ ਮਤਲਬ ਕੁਝ ਦਿਨ ਹੋਇਆ ਕਿ 2 ਦਰਜਣਾਂ ਜਿਹੜੇ ਸ਼ਰਾਬ ਪੀ ਕੇ ਮਜੀਠੇ ਦੇ ਵਿੱਚ 2 ਦਰਜਣ ਦੇ ਕਰੀਬ ਬੰਦੇ ਮਾਰੇ ਗਏ ਤਾਂ ਉਹ ਹਜੇ ਗੱਲ ਠੱਡੀ ਨਹੀਂ ਪਈ ਇੱਥੇ ਮੋਰਾਂ ਵਾਲੀ ਦੇ ਵਿੱਚ ਜਾਨੀ ਰੌਲਾ ਪੈ ਰਿਹਾ ਵੀ ਦੇਖੋ ਸ਼ਰਾਬਾਂ ਜਿਹੋ ਜੀ ਚੀਜ਼ ਹੈਗੀ ਵੀ ਭਾਈ ਆਬਾਦੀ 'ਚ ਤੁਸੀਂ ਨਾ ਰੱਖੋ ਇਹਨਾਂ ਦਾ ਕਾਨੂੰਨ ਬਣਾਇਆ ਹੋਇਆ ਇਹ ਕਹਿੰਦੇ ਆ ਕਿ ਆਬਾਦੀ ਤੋਂ 1 ਕਿਲੋਮੀਟਰ ਜਾਂ 2 ਕਿਲੋਮੀਟਰ ਬਾਹਰ ਹੋਣਾ ਚਾਹੀਦਾ ਵੀ ਅਸੀਂ ਇਹ ਸਮਝਦੇ ਵੀ ਇਹ ਕਿਸੇ ਗੱਲ ਤੋਂ ਸਿੱਖਿਆ ਨਹੀਂ ਲੈਂਦੇ ਹੈਗੇ ਮੋਹਰਾਂ ਵਾਲੀ ਪਿੰਡ ਦੀਆਂ ਔਰਤਾਂ ਬੈਠੀਆਂ ਸਾਡੀਆਂ ਭੈਣਾਂ ਤੁਸੀਂ ਵੀ ਇਹਨਾਂ ਤੋਂ ਪੁੱਛ ਸਕਦੇ ਹੋ ਜਾਨੀ ਇੱਥੇ ਪਹਿਲਾਂ ਲਗਾਤਾਰ ਗੂਠੇ ਲਾ ਕੇ ਇਥੋਂ ਦੀ ਡੀਸੀ ਮੈਡਮ ਨੂੰ ਐਸਐਸਪੀ ਮੈਡਮ ਨੂੰ ਆਪਕਾਰੀ ਮਹਿਕਮੇ ਨੂੰ ਜਾਨੀ ਸਾਰੇ ਅਧਿਕਾਰੀਆਂ ਨੂੰ ਘੱਟੋ ਘੱਟ ਤਿੰਨ ਤਿੰਨ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਆ ਜਿਹਦੇ ਕਰਕੇ ਜਾਨੀ ਅਸੀਂ ਪੰਜਾਬ ਖੇਤ ਮਜ਼ਦੂਰ ਜੂਨੀਅਨ ਵੱਲੋਂ ਇਹਨਾਂ ਨਾਲ ਗੱਲ ਕੀਤੀ ਲੋਕ ਇਹਨਾਂ ਦਾ ਵਿਰੋਧ ਹੈ ਕਿ ਜਿਹੜਾ ਇਹ ਠੇਕਾ ਹੈ ਸਾਡੇ ਘਰਾਂ ਦੇ ਵਿੱਚ ਹੈ ਤੇ ਬਿਲਕੁਲ ਤੁਸੀਂ ਦੇਖ ਲਓ ਸੜਕ ਸੰਨ ਹੈ 10 ਫੁੱਟ ਦਾ ਹੀ ਫਰਕ ਹੈ ਤਾਂ ਇਸ ਪਾਸੇ ਔਰਤਾਂ ਦਾ ਜਾਨੀ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਲੰ ਤਾ ਜਦੋਂ ਸ਼ਰਾਬੀਆਂ ਦੇ ਆਪਾਂ ਨੂੰ ਪਤਾ ਹੀ ਹੈ ਹਾਲ ਤੱਕ ਕਿਤੇ ਵਿਆਹ ਜਾਵੜਨ ਸ਼ਾਦੀ ਚ ਜਾਵੜਨਾ ਜਾਨੀ ਜੋ ਇਹਨਾਂ ਦੀ ਇੱਕ ਤਰ੍ਹਾਂ ਨਾਲ ਸ਼ਰਾਬ ਪੀ ਕੇ ਬੰਦਿਆਂ ਦੀ ਹਾਲਤ ਹੁੰਦੀ ਹੈ ਵੀ ਇੱਥੇ ਕਿਸੇ ਔਰਤ ਨੰਗੀ ਜਾਂਦੀ ਤਾਂ ਕੋਈ ਮਾੜਾ ਚੰਗਾ ਬੋਲਦਾ ਇਸ ਕਿਸਮ ਦੀ ਗੱਲ ਬਣ ਗਈ ਜਾਨੀ ਇੱਥੇ ਵੱਡੀ ਲੜਾਈ ਵੀ ਬਣ ਸਕਦੀ ਹੈ ਲੋਕਾਂ ਦੇ ਸਿਰ ਵੀ ਪਾਟ ਸਕਦੇ ਆ ਜਾਨੀ ਇਹ ਹਾਲਤਾਂ ਕਿ ਠੇਕਾਂ ਤੇ ਆਮ ਵੀ ਆਪਾਂ ਦੇਖਦੇ ਆ ਕਿ ਲੜਾਈਆਂ ਝਗੜੇ ਹੁੰਦੇ ਆ ਤਾਂ ਇਹ ਮੰਗ ਹੈ ਲੋਕਾਂ ਦੀ ਕਿ ਜਿਹੜਾ ਇਹ ਠੇਕਾ ਹੈ ਇਸ ਪਿੰਡ ਤੋਂ ਘੱਟੋ ਘੱਟ ਕਿਲੋਮੀਟਰ ਬਾਹਰ ਜਾਵੇ ਜੋ ਸਰਕਾਰੀ ਹਦਾਇਤਾਂ ਹੈਗੀਆਂ ਉਹਦੇ ਮੁਤਾਬਕ ਜਾਣੀ ਪਹਿਲਾਂ ਇਹ 1 ਕਿਲੋਮੀਟਰ ਬਾਹਰ ਹੀ ਸੀਗਾ ਇਧਰ ਕਲੇਰਾਂ ਵਾਲੀ ਸਾਈਡ ਦੇ ਉੱਤੇ ਜਾਨੀ ਉੱਥੋਂ 1 ਕਿਲੋਮੀਟਰ ਬਾਹਰ ਤੋਂ ਗਾਂ ਘਰਨ ਦੀ بجائے ਉਹਨੂੰ ਪਿੱਛੇ ਮਜ਼ਦੂਰਾਂ ਵਾਲੇ ਪਾਸੇ ਲਿਆ ਕੇ ਰੱਖਤਾ ਇਹਨਾਂ ਨੇ ਜੀ ਦੇ ਚ ਹੁਣ ਸਰਪੰਚ ਸਾਹਿਬ ਦਾ ਕੀ ਵਰਸ਼ਨ ਹੈ ਇਹ ਤਾਂ ਅੱਡ ਗੱਲ ਹੈ ਪਰ ਇਹਦਾ ਤੇ ਜੇ ਮਹੀਨੇ ਦੀ 30 ਤਰੀਕ ਨੂੰ ਮਤਾ ਪਾਇਆ ਹੋਇਆ ਕਿ ਇਹ ਠੇਕਾ ਜਿਹੜਾ ਇੱਕ ਤੋਂ 2 ਕਿਲੋਮੀਟਰ ਜਾਨੀ ਪਿੰਡ ਤੋਂ ਬਾਹਰ ਕੀਤਾ ਜਾਵੇ ਜਾਨੀ ਇਹਦੇ باوجود ਹੋਰ ਸਾਰੇ ਢੇੜੇ-ਗੂੜੇ ਕੱਢ ਕੇ ਇੱਥੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਰੱਖਤਾ ਮਜ਼ਦੂਰ ਇਸ ਦਾ ਵਿਰੋਧ ਕਰ ਰਹੇ ਆ ਵੀ ਭਾਈ ਜਿਹੜਾ ਠੇਕਾ ਇਹਨੂੰ ਬਾਹਰ ਕੱਢੋ ਇੱਥੇ ਤਾਂ ਇਹਦੇ ਵਾਸਤੇ ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੋਧੀ ਗੱਲ ਕਰਦੀ ਹੈ ਦੂਜੇ ਪਾਸੇ ਜਾਣੀ ਹੈ ਵੀ ਨਸ਼ੇ ਕਰ ਕਰ ਪਹਚਾਉਣ ਦਾ ਆਪ ਦਾ ਜਿਹੜਾ ਕੰਮ ਹੈ ਉਹ ਵੀ ਕਰ ਰਹੀ ਆ ਤਾਂ ਇਹਦੇ ਵਾਸਤੇ ਸਾਡੀ ਇਹ ਬੇਨਤੀ ਆ ਵੀ ਜਿਹੜਾ ਠੇਕਾ ਇੱਥੋਂ ਚੱਕਿਆ ਜਾਵੇ ਉਹ ਸਾਡੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਤੇ ਅਸੀਂ ਇਹਦੇ ਵਾਸਤੇ ਹੋਰ ਲਾਮਬੰਦੀ ਕਰਨ ਦੇ ਯਤਨ ਵੀ ਕਰ ਰਹੇ ਆ ਕਿ ਵੱਧ ਤੋਂ ਵੱਧ ਇਹ ਗਿਣਤੀ ਹੈ ਜਿਹੜੀ ਜਟਾਈ ਜਾਵੇ ਕਿਉਂਕਿ ਤੁਹਾਨੂੰ ਪਤਾ ਵੀ ਮਜ਼ਦੂਰਾਂ ਦੇ ਰੁਜ਼ਗਾਰ ਦਾ ਮਾਮਲਾ ਵੀ ਹੈਗਾ ਹੋਰ ਹੈ ਕੰਮਿਕਾਰੀ ਗਏ ਹੋਏ ਆ ਇਸ ਵਾਸਤੇ ਕੋ ਸਾਡੇ ਸਾਥੀ ਇੱਥੇ ਬੈਠੇ ਆ ਅਸੀਂ ਇਹਦੀ ਗਿਣਤੀ ਵੀ ਵਧਾਵਾਂਗੇ ਘਰ ਘਰ ਵੀ ਜਾਵਾਂਗੇ 10 ਗਤੀ ਮਹੱਮ ਵੀ ਵਿੱਡਾਂਗੇ ਯਾਨੀ ਇਸ ਇਸ ਘੋਲ ਨੂੰ ਯਾਨੀ ਹੋਰ ਮਹਂਗਾਵਾਗੇ ਇਸ ਵਾਸਤੇ ਜੇ ਠੇਕਾ ਨਹੀਂ ਚੱਕਿਆ ਜਾਂਦਾ ਤਾਂ ਦੂਜੀ ਗੱਲ ਇਹ ਆ ਵੀ ਸਾਰੇ ਪ੍ਰਸ਼ਾਸਨ ਦੇ ਧਿਆਨ ਚ ਆ ਤੇ ਸਾਰਾ ਪ੍ਰਸ਼ਾਸਨ ਰਲ ਕੇ ਠੱਕੇ ਨਾਲ ਹੀ ਠੇਕਾ ਰਖਾ ਲੈ ਕੀ ਲੱਗਦਾ ਪਿਛਲੇ ਦਿਨੀ ਡੀਸੀ ਫਰੀ ਕੋਟ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਉਹਨਾਂ ਕੋਲ 20 ਤਰੀਕ ਜਿਹੜੀ ਦਿੱਤੀ ਗਈ ਸੀ ਤੇ ਕੋਈ ਉਸ ਤੋਂ ਬਾਅਦ ਗੱਲਬਾਤ ਹੋਈ ਹੈ ਤੁਜੀਨਾਂ ਦੇ ਅਸੀਂ ਬਾਰ-ਬਾਰ ਗਏ ਆ ਜੀ ਅਸੀਂ ਡੀਸੀ ਮੈਡਮ ਨੂੰ ਮਿਲਣ ਵਾਸਤੇ ਵੀ ਗਏ ਆ ਪਰ ਡੀਸੀ ਮੈਡਮ ਸਾਨੂੰ ਨਹੀਂ ਮਿਲੇ ਐਸਐਸਪੀ ਮੈਡਮ ਨੂੰ ਮਿਲੇ ਆ ਉਹਨਾਂ ਨੇ ਕਿਹਾ ਵੀ ਇਹ ਡੀਸੀ ਮੈਡਮ ਦਾ ਕੰਮ ਹੈ ਜਾਨੀ ਇੱਕ ਦੂਜੇ ਤੇ ਪੱਲਾ ਝਾੜ ਰਹੇ ਆ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਲੈ ਰਿਹਾ ਵੀ ਅਸੀਂ ਇਹਨੂੰ ਬਾਹਰ ਕੱਢਾਂਗੇ ਅਸੀਂ ਇਹ ਸਮਝਦੇ ਹਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਉਹਨੂੰ ਬਾਹਰ ਕੱਢਣਾ ਚਾਹੀਦਾ ਠੇਕਾ ਇੱਥੋਂ ਉਹ ਪ੍ਰਬੰਧ ਕਰ ਸਕਦਾ ਇਹ ਭਾਵੇਂ ਆਪਦਾ ਖੋਖਾ ਰੱਖ ਲੈਣ ਭਾਵੇਂ ਉੱਥੇ ਕੋਈ ਆਪਦਾ ਮਤਲਬ ਕਮਰਾ ਪਾ ਲੈਣ ਕੁਝ ਵੀ ਕਰ ਲੈਣ ਪਰ ਇਹ ਪਿੰਡੋਂ ਬਾਹਰ ਜਾਵੇ ਜੇ ਪ੍ਰਸ਼ਾਸਨ ਨਹੀਂ ਜ਼ਿੰਮੇਵਾਰੀ ਚੱਕਦਾ ਐਕਸਾਈਜ ਦੇ ਭਗੜਾਂ ਕਿੰਨੇ ਗੱਲਬਾਤ ਹੋਈ ਹੈ ਐਕਸਾਈਜ ਦੇ ਭਗਦੇ ਇਹਨਾਂ ਨੇ ਅਰਜ਼ੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਅਸੀਂ ਗਏ ਸੀ ਉੱਦੇ ਸਾਨੂੰ ਐਕਸਾਈਜ ਦੇ ਭਗੜਾ ਕੋਈ ਨਹੀਂ ਮਿਲਿਆ ਪਰ ਡੀਐਸਪੀ ਫਰੀਦਕੋਟ ਨੇ ਐਕਸਾਈਜ ਦੇ ਭਗੜਾ ਨਾਲ ਗੱਲ ਕੀਤੀ ਹੈ ਸਾਡੇ ਸਾਹਮਣੇ ਕੀਤੀ ਉਹਨਾਂ ਨੇ ਸਰਪੰਚ ਦਾ ਹੀ ਵਰਸ਼ਨ ਦਿੱਤਾ ਵੀ ਸਰਪੰਚ ਨੇ ਸਾਨੂੰ ਕਹਿ ਰੱਖ ਲੋ ਸਰਪੰਚ ਦਾ ਇੱਕ ਪਾਸੇ 30 ਮਾਰਚ ਦਾ ਸਾਡੇ ਕੋਲੇ ਮਤਾ ਲੱਗਿਆ ਹੋਇਆ ਵੀ ਇਹ ਠੇਕਾ ਪਿੰਡੋਂ ਬਾਹਰ ਜਾਵੇ ਨਵਾਂ ਮਤਾ ਕੋਈ ਪਾਇਆ ਹੋਵੇ ਨਾ ਪਾਇਆ ਹੋਵੇ ਪਰ ਸਾਡਾ ਮਤਲਬ ਜੇ ਲੋਕ ਮੰਗ ਕਰ ਰਹੇ ਆ ਤੇ ਕਾਨੂੰਨਾਂ ਨੇ ਠੇਕਾ ਬਾਹਰ ਜਾਣਾ ਚਾਹੀਦਾ ਤਾਂ ਫਿਰ ਬਾਹਰ ਜਾਣਾ ਚਾਹੀ ਕੀ ਨਾਮ ਕੀ ਹੈ ਮੇਰਾ ਨਾਮ ਨਰਮ ਸਿੰਘ ਹੈ ਤੇ ਮੇਰਾ ਘਰ ਦੇ ਸਾਹਮਣੇ ਰੱਖਿਆ ਗਿਆ ਹੈ ਆਈਡੀ ਸਾਬ ਨੂੰ ਮਿਲੇਆ ਡੀਐਸਪੀ ਸਾਬ ਨੂੰ ਮਿਲੇਆ ਐਸਐਸਪੀ ਸਾਬ ਨੂੰ ਮਿਲੇਆ ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣ ਕਲਤਾਰ ਸੰਧਮਣ ਨੂੰ ਮਿਲੇ ਤੇ ਇਹ ਇਹ ਸਰਪੰਚ ਜਿਹੜਾ ਸਰਪੰਚ ਦੀ ਮਾਤਾ ਜੀ ਉਹ ਇਹ ਕਹਿ ਰਹੀ ਹੈ ਕਿ ਕਲਤਾਰ ਸੰਧਮਣ ਰਖਾਇਆ ਠਿਕਾ ਜੀ ਕਿਸੇ ਤੇ ਕੋਈ ਮਰਜ਼ੀ ਜ਼ੋਰ ਲਾਵੇ ਜਿੱਥੇ ਮਰਜ਼ੀ ਭੱਜਣਾ ਪਰ ਇਹ ਠਿਕਾ ਨਹੀਂ ਚੱਕਿਆ ਜਾਵੇ ਤੇ ਇਸ ਕਰਕੇ ਇਹ ਧਰਨਾ ਲਾਇਆ ਉਹ ਇਹ ਚੱਕਣ ਵਾਸਤੇ ਇਹ ਵਾਹ ਤੇ ਇਹ ਤੁਹਾਨੂੰ ਇਹਨੂੰ ਪਤਾ ਹੀ ਹੈ ਕਿੰਨੀ ਦੂਰ ਹੈ ਠੇਕਾਈਂ ਘਰੋਂ ਤੇ ਇਹ ਬਾਹਰ ਜਾਣਾ ਚਾਹੀਦਾ ਬਸ ਸਾਡੀ ਇਹੀ ਮੰਗ ਹੈ ਕੀ ਨਾਮ ਆ ਬਈ ਜੀ ਰਿਸ਼ਨ ਸਿੰਘ ਆਈ ਨਾ ਕਿੱਥੋਂ ਰਹਿਣਾ ਮੂਰਾ ਵਾਲੀ ਪਿੰਡ ਆਈ ਅੱਛਾ ਲਾਗੀ ਘਰ ਧਰਨਾ ਲਾਇਆ ਜਾ ਰਿਹਾ ਜੀ ਕਿਸ ਵਿਸ਼ੇ ਨੂੰ ਲਗਦਾ ਹੈ ਧਰਨਾ ਜੀ ਠੇਕੇ ਕਰਕੇ ਲਾਇਆ ਜਾ ਰਿਹਾ ਕਿਉਂਕਿ ਇਹ ਘਰਾਂ ਦੇ ਵਿੱਚ ਆਇਆ ਠੇਕਾ ਸਾਰਾ ਕੀਤਾ ਕਰਾਇਆ ਸਾਰਾ ਪੰਚਾਇਤ ਦਾ ਹੀ ਕੰਮ ਆ ਜੀ ਆ ਹੁਣ ਗਰੀਬ ਬੈਠੇ ਤੁਸੀਂ ਦੱਸੋ ਵੀ ਮੇਰੇ ਜਿਹੜੇ ਜਿਹੜੇ 6 6 ਫੁੱਟੇ ਮੁੰਡੇ ਘਰ ਦਾ ਜਿਨ੍ਹਾਂ ਦੇ ਅੱਜ ਕੱਲ੍ਹ ਭਾਰਤੀਆਂ ਵੇਖਣੀਆਂ ਪੰਜਾਬ ਪੁਲਿਸ ਦੀ ਜਾਂ ਕੋਈ ਜਾਂ ਟੀਚਰ ਲੱਗਾ ਕੋਈ ਤੁਸੀਂ ਦੱਸੋ ਇਹ ਨਸ਼ਾ ਕਰਨਗੇ ਕਿ ਜਾਂ ਸਾਡੇ ਪਿੰਡ ਗਰਾਊਂਡ ਹੈ ਨਹੀਂਗਾ ਤੇ ਤੁਸੀਂ ਦੱਸੋ ਆ ਠੇਕਾ ਦੇਖੋ ਇੱਥੇ ਰੱਖਦਾ ਲਿਆਗੇ ਇੱਥੇ ਕਲਤਾਰ ਸੰਧਵਾ ਆ ਸੀਗਾ ਇੱਥੇ ਸਾਡੇ ਮੇਲੇ ਤੇ ਆਹੀ ਕਲਤਾਰ ਸੰਧਵਾ ਕਹਦਾ ਗਰਾਊਂਡ ਦੇਦਾ ਤੁਹਾਨੂੰ ਜੈਮ ਦੇਤੀ ਕਾ ਨਾ ਜੈਮ ਦਿੱਤਾ ਨਾ ਗਰਾਊਂਡ ਦਿੱਤਾ ਠੇਕਾ ਲਿਆਗੇ ਇੱਥੇ ਮਾਰਾ ਗਰੀਬਾਂ ਦੇ ਤੁਸੀਂ ਦੱਸੋ ਸਹੀ ਕੀਤਾ ਬੋਲਿਆ ਕਰੋ ਤੁਸੀਂ ਨਾਲ ਸਾਰੇ ਇਹ ਚੋਰਾਂ ਨਾਲ ਕੁੱਤੀ ਰੇਲੀ ਆਈ ਹੂੰ ਦਾ ਭਵੰਤਮਣ ਕਹਿ ਦਿੰਦਾ ਹੀ ਅਸੀਂ ਐ ਕਰਦਾਂਗੇ ਓ ਕਰਦਾਂਗੇ ਆ ਨਸ਼ੇ ਵਿਰੋਧ ਉਹਨਾਂ ਨੇ ਚਲਾਇਆ ਹੀ ਕੰਮ ਤੇ ਹੁਣ ਦੱਸੋ ਇਹਨਾਂ ਦੇ ਆਪ ਦੇ ਐਮਐਲਏ ਕੋਲੋਂ ਤਾਂ ਚਿੱਟਾ ਫੜਿਆ ਗਿਆ ਹੀ ਹੈ ਇਸ ਵਿਸ਼ੇ ਨੇ ਲੈ ਕੇ ਜਾ ਕੇ ਮਿਲੇ ਹੋ ਤੁਸੀਂ ਫਿਰ ਦੁਬਾਰਾ ਕਿਹਨਾਂ ਨੂੰ ਕਿਸੇ ਸਪੀਕਰ ਨੂੰ ਜਾਂ ਐਮਐਲਏ ਸਾਰਿਆਂ ਨੂੰ ਮਿਲੇ ਆਂ ਜੀ ਧਰਨਾ ਵੀ ਲਾਇਆ ਐਸਐਸਪੀ ਦਾ ਅਫਸਰ ਵੀ ਗਏ ਆ ਡੀਸੀ ਦਾ ਅਫਸਰ ਵੀ ਗਏ ਆ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ ਹਣ ਕਿੰਨਾ ਕਰਦੀ ਮੰਗੇ ਇਹੀ ਕਰਦੇ ਵੀ ਠੇਕਾ ਬਾਹਰ ਜਾਵੇ ਜੀ ਇੱਥੋਂ ਬਸ ਜੀ 1.5 ਮਹੀਨਾ ਹੋ ਗਿਆ 프리ਮ ਸਿੰਘ ਹੈ ਪੈਂਡ ਦੇ ਮੋਰਾ ਵਾਲੀ ਦੇ ਰਹਿਣ ਵਾਲੇ ਕੀ ਵਿਸ਼ਾ ਜਿਹੜਾ ਅੱਜ ਵਿਸ਼ਾ ਤਾਂ ਠੇਕੇ ਬਾਰੇ ਹੀ ਆਈ ਸਰਪੰਚ ਤੱਕੇਸ਼ਾਹੀ ਕਰ ਰਿਹਾ ਇੰਨਾ ਗਰੀਬਾਂ ਵਜਾਰੇ ਨੇ ਕਿਸੇ ਨੇ ਵੋਟ ਨਹੀਂ ਪਾਈ ਉਹਨੂੰ ਤੇ ਇਹਨਾਂ ਦੇ ਬਾਰ ਚ ਲੈ ਕੇ ਠੇਕਾ ਉਹਨੇ ਰੱਖਤਾ ਬਸਾ ਉਹ ਆਪ ਦੀ ਸਰਕਾਰ ਦੀ ਧੋਖਾ ਹੁਆਦਾ ਇਹ ਪ੍ਰਸ਼ਾਸਨ ਕੋਲੇ ਸਾਰੇ ਕੋਲੇ ਡੀਸੀ ਸਾਹਿਬ ਕੋਲੇ ਐਸਐਸਪੀ ਕੋਲੇ ਲਿਖਤੀ ਰੂਪ ਚ ਇਹਨਾਂ ਦਿੱਤਾ ਹੋਇਆ ਹੈ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਸੰਘਰਸ਼ੇ ਵੱਡਾ ਵੇਡਾਂਗੇ ਜੇ ਇੱਕ ਦਿਨਾਂ ਚ ਕੋਈ ਕਾਰਵਾਈ ਨਾ ਹੋਈ ਸਿੱਧੂਪੁਰ ਜਥੇਬੰਦੀ ਨਾਲ ਮੇਰੀ ਹੁਣੇ ਗੱਲ ਹੋਈ ਹੈ ਕੱਲ ਨੂੰ ਅਸੀਂ ਹਾਈਵੇ ਜਾਮ ਕਰ ਦੇਣਾ ਕੋਈ ਇਸ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਹੈ ਲਿਖਤੀ ਰੂਪ ਦੇ ਵਿੱਚ ਹਾਂਜੀ ਦੇ ਕੇ ਆਏ ਐਪਲੀਕੇਸ਼ਨ ਪ੍ਰਧਾਨ ਜੀ ਨਾਲ ਗਏ ਹੈ ਇਹ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਕੀ ਇਵਿਸ਼ਣ ਦੋਇਆ ਸੀ ਉਹਨਾਂ ਨੇ 20 ਤਰੀਕ ਦਿੱਤੀ 20 ਤਰੀਕ ਨੂੰ ਵੀ ਠੇਕਾ ਚੁਕਵਾ ਦੇਾਂਗੇ ਸਤਿ ਵੀ ਨੰਗੀ ਹੈ ਜੀ ਕੋਈ ਤੇ ਸੁਣਵਾਈ ਨਹੀਂ ਲਈ ਇਹਨਾਂ ਨੇ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਘਰੀਆਂ ਨਾਲ ਕੋਈ ਨਹੀਂ ਗੱਲਬਾਤ ਹੁੰਦਾ ਇਹ ਜਾ ਕੇ ਆਏ ਆ ਦੋ ਤਿੰਨ ਮੇਰੀ ਹੁਣ ਵੀ ਜਾ ਕੇ ਕੱਲ ਕਰਸੋ ਮਿਲੇ ਪ੍ਰਧਾਨ ਜੀ ਤੁਸੀਂ 2 ਤਰੀਕ ਨੂੰ ਪਹਿਲੀ ਐਪਲੀਕੇਸ਼ਨ ਤੋਂ ਅਗਲੀ ਰਾਨ ਦਿੱਤੀ ਕੀ ਹੈ ਰਣਨੀਤੀ ਤਾਂ ਇਹੀ ਹੈ ਵੀ ਵੱਡੇ ਪੱਦਰ ਤੇ ਸੰਘਰਸ਼ ਵਿੱਡਾਂਗੇ ਅਸੀਂ ਤੇ ਅθε ਬੰਦੀਆਂ ਨੂੰ ਨਾਲ ਲੈ ਕੇ ਸਿੱਧੂਪੁਰ ਜਥੇਬੰਦੀ ਨਾਲ ਅਸੀਂ ਹੈਗੇ ਆਂ ਤੇ ਉਹ ਪ੍ਰਧਾਨ ਜੀ ਨਾਲ ਹੁਣੇ ਗੱਲ ਹੋਈ ਹੈ ਅਸੀਂ ਵੱਡੇ ਪੱਦਰ ਦੇ ਕੋਈ ਹਾਈਵੇ ਜਾਮ ਕਰਾਂਗੇ ਜਿੱਥੋਂ ਤੇ ਕੇ ਸਾਨੂੰ ਜਾਣਾ ਪੈ ਜਾਵਾਂਗੇ ਇਥੇ ਕੋਈ ਵੀ ਲੜਾਈ ਵੀ ਹੋ ਸਕਦੀ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਆਈ ਮੇਰਾ ਖੇਤ ਹੈ ਖੜੇ ਇਥੇ ਪੀ ਜਾਂਦੇ ਬੀਅਰ ਤੇ ਚਲਾ ਕੇ ਮਾਰਦੇ ਆ ਆ ਕੱਲ ਮੈਂ ਵਾਹਣੋਂ ਦੇ 10 ਵਰੀ ਬੋਤਲ ਚੱਕੀ ਉਹ ਬੀਬੀ ਨੂੰ ਵੀ ਪਤਾ ਬਣਿਆ ਨਾਲ ਚਗਾਈ ਮੇਰੇ ਕੱਚ ਜੁਈ ਜਾਂਦੇ ਇਥੇ ਕੋਈ ਸਾਰੇ ਇਹਨਾਂ ਨੇ ਝੋਨਾ ਲਾਉਣਾ ਕੋਈ ਝੋਨਾ ਨਹੀਂ ਲਾਉਂਦਾ ਕਹਿੰਦੇ ਕੱਚ ਇਥੇ ਏਰਾ ਨਾ ਜਸਿੰਦਰ ਕੋਈ ਕੀ ਕਾਰਨਾ ਜੋ ਅੱਜ ਇਥੇ ਧਰਮ ਦਾ ਇਥੇ ਠਿਕਾ ਰੱਖਿਆ ਗਿਆ ਬੂਹੇ ਦੇ ਅੱਗੇ ਸਾਡੇ ਗਰੀਬਾਂ ਲੋਕਾਂ ਦੇ ਅਸੀਂ ਚਕਾਉਣਾ ਚਾਹੁੰਦੇ ਆ ਇਸ ਤੋਂ ਪਹਿਲਾਂ ਕਿਸੇ 50 ਨੰਬਰ ਦੇ ਵੀਡੀਓ ਸਾਰਿਆਂ ਨੂੰ ਮਿਲੇ ਕੀ ਵਿਸ਼ਵਾਸ ਸਾਡੀ ਕਿਸੇ ਨੇ ਗੱਲ ਨਹੀਂ ਸੀ ਸੁਣਾਈ ਨਹੀਂ ਕਿ ਸੁਣਵਾਈ ਨਹੀਂ ਹੋਈ ਸਾਡੀ ਅਸੀਂ ਪੀਸੀ ਸਾਹਿਬ ਦੇ ਐਸਐਸਪੀ ਸਾਹਿਬ ਦੇ ਡੀਐਸਪੀ ਸਾਹਿਬ ਦੇ ਅਸੀਂ ਜਿੱਥੋਂ ਤੱਕ ਵੀ ਸਾਥੋਂ ਪਹੁੰਚਿਆ ਗਿਆ ਅਸੀਂ ਗਏ ਆ ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਇਹ ਗੱਲ ਕਿੰਨੀ ਦੇਰ ਉੱਥੇ ਠਹਿਕ ਇੱਥੇ ਜਿਹੜਾ ਹੈ ਠੇਕਾ ਜੀ ਇਹਨਾਂ ਨੇ 2 ਮਹੀਨਾ ਹੋ ਗਿਆ ਇਸ ਗੱਲ ਨੂੰ 2 ਮਹੀਨੇ ਦੇ ਵਿੱਚ ਵਿੱਚ ਅਸੀਂ 15 ਦਿਨ ਵੀ ਜਾਂਦੇ ਸੀਗੇ 10 ਦਿਨ ਵੀ ਗਏ ਆ ਇਹਨਾਂ ਨੇ 20 ਦਿਨਾਂ ਦੀ ਮੌਲਤ ਦਿੱਤੀ ਸੀ ਸਾਨੂੰ ਵੀ 20 ਦਿਨ ਇੱਕੇ ਮਾ ਦਿਨ ਨਹੀਂ ਹੋਣ ਦਿੰਦੇ ਅਸੀਂ ਅਸੀਂ ਠੇਕਾ ਚੁਕਾ ਦੇਾਂਗੇ ਐਸਐਚਓ ਨੇ ਮੌਕਾ ਵੇਖਿਆ ਸੀ ਆ ਕੇ ਉਹਨਾਂ ਨੇ ਕਹਿਤਾ ਵੀ ਅਸੀਂ 21 ਮਾ ਦਿਨ ਠੇਕਾ ਚੁਕਾ ਦੇਾਂਗੇ ਵੀ ਸਾਡੀ ਮਰਦਾ ਆਣਗੀ ਆ ਤੇ ਅੱਜ ਇੱਥੇ ਠੇਕਾ ਉਹੀ ਚੱਲੀ ਜਾਂਦਾ ਸਾਰਾ ਕੁਝ ਉਹੀ ਹੋਈ ਜਾਂਦਾ ਹੁਣ ਕੀ ਮੰਗਤਾ ਅਸੀਂ ਬਸ ਇਹ ਹੀ ਚਾਹੁੰਦੇ ਆ ਵੀ ਸਾਡੇ ਬਾਰ ਚ ਠੇਕਾ ਚੱਕਿਆ ਜਾਵੇ ਸਾਡੇ ਅਲੂ ਜਿੱਥੇ ਮਰਜ਼ੀ ਰੱਖਣ ਇਹ ਜਿੱਥੇ ਮਰਜ਼ੀ ਨਾ ਰੱਖਣ ਬਸ ਸਾਡੀ ਇਹ ਹੀ ਫਰਿਆਦ ਆ ਹੋਰ ਅਸੀਂ ਕੋਸ਼ਿਸ਼ ਨਹੀਂ ਚਾਹੁੰਦੇ ਪਹਿਲਾਂ ਠੇਕਾ ਕਿੱਥੇ ਸੀ ਪਹਿਲਾ ਠੇਕਾ ਪਿੰਡ ਦੇ ਉਧਰਲੇ ਪਾਸੇ ਸੀ ਜ਼ਿਮੀਂਦਾਰਾਂ ਵਾਲੇ ਪਾਸੇ ਉਧਰੋਂ ਤੱਕ ਲੈਨੇ ਚਕਾਤਾ ਲੜਾਈਆਂ ਕਰ ਕਰਕੇ ਤੇ ਇਹਨਾਂ ਨੇ ਹੁਣ ਗਰੀਬ ਲੋਕਾਂ ਦੇ ਬੂਹਿਆਂ 'ਚ ਰੱਖਤਾ ਖੇਤਾਂ 'ਚ ਲਗਾਈ ਪਤਾ ਨਹੀਂ ਸਾਨੂੰ ਕਿੱਥੇ ਲਗਾਈ ਕਿੱਥੇ ਨਹੀਂ ਹੁਣ ਕਹਿੰਦੇ ਆ ਜਗ੍ਹਾ ਵੀ ਤੁਸੀਂ ਦਿਓ ਹੁਣ ਅਸੀਂ ਕਿਹੜਾ ਜਗਾ ਕਾਰਮੀ ਸੀ ਇਹਨਾਂ ਨਾਲ ਜੇ ਅਸੀਂ ਇਹਨਾਂ ਨੂੰ ਜਗਾ ਦਿੱਤੀ ਆ ਅਸੀਂ ਜਗਾ ਦਿੱਤੀ ਸੀ ਇਹਨੇ ਲੀੜਾ ਕੱਪੜਾ ਵੇਚਣ ਵਾਸਤੇ ਇਹ ਮੈਡਮ ਨੇ ਇਹ ਗੱਲ ਕਹੀ ਸੀ ਵੀ ਮੈਂ ਲੀੜਾ ਕੱਪੜਾ ਵੇਚਣਾ ਲੀੜਾ ਕੱਪੜਾ ਵੇਚਣ ਵਾਸਤੇ ਇਹਨੇ ਦੁਕਾਨ ਕੀਤੀ ਸੀ ਸਾਡੀ ਮਜਬੂਰੀ ਸੀ ਅਸੀਂ ਇਹਨੂੰ ਜਗਾ ਦਿੱਤੀ ਮਰਲਾ ਅਸੀਂ ਇਹਨੂੰ ਇਹ ਥੋੜੀ ਕਾਸੀ ਵੀ ਤੂੰ ਠੇਕਾ ਰੱਖ ਕੇ ਬਹਿ ਜਾ ਇੱਥੇ ਇੱਥੇ ਠੇਕੇ ਦੀ ਕਮਾਈ ਨਾ ਪੜ ਅਸੀਂ ਕੱਲੇ ਨਾ ਕਵਾਂਗੇ ਤੇ ਦੁਨੀਆ ਜਿਹੜੀ ਸਾਰੀ ਅਗਲੇ ਆਂਦੇ ਅਸੀਂ ਵਿਰੋਧਾਂ ਠੇਕੇ ਦੇ ਅਸੀਂ ਨਹੀਂ ਰੱਖਣ ਦੇਣਾ ਇੱਥੇ ਠੇਕਾ ਚੱਕਣਾ ਚਾਹੀਦਾ ਬਸ ਅੱਜ ਜਿੱਥੇ ਅਧਿਕਾਰੀ ਪਹੁੰਚੇ ਆ ਕੀ ਪ੍ਰਸ਼ਾਸਨ ਬੈਠਾ ਹੈ ਹੈਲੋ ਕਿਵੇਂ ਜੀ ਪੁਰਸ ਪ੍ਰਸ਼ਾਸਨ ਪਹੁੰਚਿਆ ਅਧਿਕਾਰੀ ਪਹੁੰਚੇ ਹੋਰ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਹਾਂ ਜੀ ਗਏ ਆ ਗਏ ਆ ਸੀ ਸਾਰੇ ਗਏ ਅੱਜ ਇੱਥੇ ਤੁਹਾਡੇ ਕੋਲੇ ਪੁਰਸ ਪ੍ਰਸ਼ਾਸਨ ਪਹੁੰਚਿਆ ਉਹਨਾਂ ਦੇ ਅਧਿਕਾਰੀ ਵੀ ਪਹੁੰਚੇ ਹੋਰ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕੋਈ ਨਹੀਂ ਹਾਂਜੀ ਹੋਰ ਕੀ ਜੋ ਵੀ ਸੀ ਤਿੰਨ ਪੈਨ ਦੇ ਵੇਖ ਠੀਕਾ ਖੋਦਿਆ ਅੱਜ ਉਸ ਨੂੰ ਲੈ ਕੇ ਦਿੱਤਾ ਵਿਰੋਧ ਕੀਤਾ ਜਾਂਦਾ ਹੈ ਕੋਈ ਕਾਰਨ ਨਹੀਂ ਵੀਰ ਜੀ ਥਾਂ ਮੇਰਾ ਆਪ ਦਾ ਲਿਆ ਸਤ ਜਗਾ ਹੈ ਤੇ ਪਹਿਲਾਂ ਮੈਂ ਕਪੜੇ ਦੀ ਦੁਕਾਨ ਕੀਤੀ ਸੀ ਉਸ ਬਾਅਦ ਮੈਂ ਰੈ ਕੀਤੀ ਆ ਵੀ ਇਥੇ ਠੇਕੇ ਆਣੇ ਆ ਗਏ ਠੇਕਾ ਵੀ ਮੈਂ ਆਪ ਦੀ ਮਰਜ਼ੀ ਨਾਲ ਖਾਇਆ ਕਿਉਂਕਿ ਮੇਰੇ ਧਮਾਈ ਵਾਲਾ ਸਾਧਨ ਨਹੀਂ ਕੋਈ ਬੇਟਾ ਮੇਰੇ ਹੈ ਨਹੀਂ ਘਰ ਵਾਲਾ ਮੇਰਾ ਤਾਂ ਰੁਪਈਏ ਕਿਤੇ ਦਿਹਾੜੀ ਲੌਂਦਾ ਕਿਤੇ ਨਹੀਂ ਲੌਂਦਾ ਤੇ ਬੀੜਵਾ ਦੀ ਢੜਾਈ ਲਗਾਈ ਕਿੰਨਾ ਖਰਚ ਕਰਦਾ ਮੈਂ ਲੈਂਦਾ ਉਹਦੇ ਕਰਕੇ ਮੈਂ ਆਜੀ ਮਜ਼ਦੂਰੀ ਜਿਹਦਾ ਚੇ ਕੰਮ ਕਰਦੀ ਹੂ ਕੋਈ ਇੱਥੇ ਖੜਦਾ ਨਹੀਂ ਸ਼ਰਾਬ ਪੀਂਦਾ ਕੇ ਕੋਈ ਵੇਂਦਾ ਨਹੀਂ ਇੱਥੇ ਪੂਰੀ ਵੀ ਦਿੱਕਤ ਵਾਲੀ ਗੱਲ ਹੈ ਇਹਨਾਂ ਦੇ ਜਾਣ ਕੇ ਕੋਈ ਵਿਰੋਧ ਕੱਢਦੇ ਆ ਮੇਰੇ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਸਰਪੰਚੀ ਦਾ ਵਿਰੋਧ ਕਰਦੇ ਕਰਕੇ ਜਿਹੜੀ ਤਾਂ ਤਿੰਨ ਮਹੀਨੇ ਜਿਹੜੀ ਕਰਦੇ ਆ ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਇੱਕ ਦਾਰੂ ਪੀਂਦੀਆਂ ਗਾਲੀ ਗਲੋਚ ਨਹੀਂ ਕਰਦੇ ਆ ਕੋਈ ਗਾਲੀ ਗਲੋਚ ਨਹੀਂ ਕਰਦੇ ਉਹ ਵੀਡੀਓ ਸਬੂਤ ਕਰ ਦੇਣ ਜੇ ਕੋਈ ਇੱਥੇ ਬੰਦਾ ਗਾਲੀ ਗਲੋਚ ਕਰਦਾ ਗਾਲਾਂ ਤੇ ਹੀ ਕੱਢ ਕੇ ਅੰਦਰ ਵੜ ਜਾਂਦੇ ਆ ਮੈਂ ਨਹੀਂ ਕਿਹਾ ਨੇ ਕਿ ਤੂੰ ਨਹੀਂ ਬੋਲਦਾ ਮੈਂ ਨਹੀਂ ਬੋਲਦੀ ਗਾਲਾਂ ਇਹ ਕੋਈ ਇੱਕ ਹਰਦਕ ਉੱਜ ਲੱਗ ਜਾਂਦਾ ਮੈਂ ਫਿਰ ਵੀ ਨਹੀਂ ਬੋਲੂ ਕੋਈ ਇੱਥੇ ਕਾਲਾ ਗਲੋਚ ਨਹੀਂ ਕਰਦੇ ਕੋਈ ਬੰਦਾ ਦਾਰੂ ਨਹੀਂ ਪੀਂਦਾ ਇੱਥੇ ਆ ਵੀ ਕੋਈ ਵਾਟਰਪੂਲਾ ਸਾਡਾ ਬਾਹਰ ਨਹੀਂ ਕਾ ਕੋਈ ਗਲਾਸ ਬਾਹਰ ਨਹੀਂ ਰੱਖਿਆਗਾ ਕੋਈ ਵੀ ਨਹੀਂ ਗਾ ਇੱਕ ਸਾਲ ਦਾ ਸਾਡਾ ਐਗਰੀਮੈਂਟ ਹੋ ਗਿਆ ਲਿਖ ਲਿਖਾ ਹੋਇਆ ਇੱਕ ਸਾਲ ਜਿਹਨੇ ਪੈਸੇ ਲੈ ਕੇ ਆਪ ਦਾ ਲੈਣਾ ਦੇਣਾ ਲਾਇਆ ਹੈ ਕੋਈ ਵੀ ਮੈਂ ਨਹੀਂ ਹੈਗਾ ਹੈਡ ਦਾ ਠੇਕੇਦਾਰ ਨਾਲ ਗੱਲ ਕਰਨ ਮੇਰੀ ਆਪਦੀ ਜਗ੍ਹਾ ਹੈ ਮੈਂ ਆਪਦੀ ਜਗ੍ਹਾ ਤੇ ਕੰਮ ਕਰ ਸਕਦਾ ਹਾਂ ਕੋਈ ਮੇਰੇ ਨਾਲ ਕਿਸ ਤਰ੍ਹਾਂ ਲੜਾਈ ਝਗੜਾ ਨਹੀਂ ਕੋਈ ਕਿਸੇ ਨਾਲ ਮੇਰਾ ਮਣ ਨਹੀਂ ਹੈ ਮੈਂ ਤਾਂ ਸਿਵਲ ਠੇਕੇਦਾਰ ਨਾਲ ਗੱਲ ਕਰ ਰਿਹਾ ਹਾਂ ਹਾਂਜੀ ਉਹਨਾਂ ਨੇ ਹੋਈ ਜਦੋਂ ਉਹਨਾਂ ਤੋਂ ਬੰਦ ਲਿਖ ਲਿਖਾਈ ਕਰਾਣੇ ਪੈਸੇ ਹੀ ਲੈ ਲਿਆ ਉਹਨਾਂ ਦਾ ਵੀ ਕੀ ਕਸੂਰ ਸੀ ਆਪਦੀ ਮਿਹਨਤ ਕੀਤੀ ਆ ਆਹਦੀ ਘਰ ਦੀ ਮਜ਼ਦੂਰੀ ਹੈ ਸਾਡੀ ਵੀ ਜੇ ਕੋਈ ਮੇਰੇ ਬੰਝਾ ਨਹੀਂ ਕਮਾਈ ਵਾਲਾ ਹੈਗਾ ਉਹ ਬੰਦਾ ਮੇਰਾ ਨਹੀਂ ਕੰਮ ਕਰਦਾ ਮੈਂ ਹੀ ਤਾਂ ਘਰ ਤੋੜਨਾ ਇਹੇ ਚੜਤ ਸਿੰਘ ਤੋਂ ਨਾ ਪੁੱਛਿਆ ਸੀ ਪਹਿਲਾਂ ਇਹਦੀ ਰੈ ਲਈ ਸੀ ਮੈਂ ਇਹਨੇ ਮੈਨੂੰ ਆਖਿਆ ਵੀ ਲਖਵਾ ਲਾ ਉਸ ਤੋਂ ਬਾਅਦ ਮੋਕਰ ਗਿਆ ਪਹਿਲਾਂ ਲਖਵਾਉਣ ਜੀ ਸਹਿਮਤ ਸੀ ਹੋਰ ਵੀ ਦੋ ਤਿੰਨ ਘਰ ਇਥੇ ਨਾਲ ਸਹਿਮਤਾ ਮੇਰੇ ਇਹ ਤਾਂ ਚੌਥੇ ਦੇ ਵਿੱਚ ਆ ਕੇ ਇਹਨਾਂ ਨੇ ਇਹਨਾਂ ਨਾਲ ਮੇਰੀ ਵੀ ਮੁਕਲਾ ਲੜਾਈ ਹੋਈ ਸੀ ਜਿਹਦੇ ਵਿੱਚ ਇਹਨਾਂ ਨੇ ਸਾਰਾ ਮੋਟ ਕੀਤਾ ਮੇਰੇ ਮੈਂ ਦੋਸ਼ ਲਾਉਣ ਨੂੰ ਤਾਂ ਜਿੱਤੇ ਮਰਦੀ ਲਾਈ ਜਾਣੀ ਇਹ ਹਜ਼ਾਰ ਦਾ ਦਾਤਾ ਜਿਵੇਂ ਜਿਸ ਤਰ੍ਹਾਂ ਕੋਈ ਪਿੰਡ ਤੋਂ ਬਾਹਰ ਹੋਣਾ ਚਾਹੀਦਾ ਠੇਕੇ ਪਰ ਦੇ ਵਿੱਚ ਵੀਰ ਜੀ ਪਹਿਲਾਂ ਵੀ ਪਿੰਡ ਦੇ ਵਿੱਚ ਹੀ ਸੀ ਪਿੰਡ ਦੇ ਵਿਚਾਲੇ ਸੀ ਜਮ ਉਹ ਤੋਂ ਬਾਹਰ ਨਹੀਂ ਪਿੰਡ ਦੀ ਸੀ 5 ਸਾਲ ਹੋ ਗਏ ਠੀਕਾ ਪਿੰਡ ਦੇ ਵਿੱਚ ਹੀ ਹੈ ਤੇ ਅੱਜ ਕੀ ਹੋ ਗਿਆ ਕਿ ਨੰਬਰ ਜਦੋਂ ਇੱਥੇ ਖੜਦਾ ਨਹੀਂ ਪਹਿਲਾਂ ਤਾਂ ਮੈਂ ਬੁਢੀ ਹਾਂ ਮੈਂ ਕੋਈ ਬੰਦਾ ਨਹੀਂ ਭਾਇਆਗਾ ਜੀ ਮੈਂ ਬੁਢੀ ਹਾਂ ਜਦੋਂ ਮੈਂ ਆਪ ਠੇਕਾ ਚਲਉਂਦੀ ਆ ਕੋਈ ਬੰਦਾ ਜੇ ਖੜੂਗਾ ਤੇ ਪਹਿਲਾਂ ਕਿਹਨੂੰ ਅਜੇ ਕੋਈ ਗਲਤ ਬੋਲੂਗਾ ਪਹਿਲਾਂ ਮੈਨੂੰ ਸੁਣ ਕੇ ਨੰਨ ਕਰੇ ਬੈਠਾ ਨੂੰ ਕਿ ਨਹੀਂ ਗੱਲ ਤੋਂ ਹੋਣ ਦੇ ਸਕਦੀ ਮੇਰੇ ਵੀ ਪੇਟ ਨਾਲ ਮਟਿਆਰਾ ਹੈ ਖੜੀ ਕਦੇ ਵੀ ਗਲਤ ਨਹੀਂ ਹੋਣ ਦੇ ਸਕਦੀ ਜੇ ਕੱਲ ਨੂੰ ਕੋਈ ਵੀ ਅਜੇ ਸ਼ਰਾਬ ਪੀ ਕੇ ਲੜਦਾ ਬੋਲਦਾ ਖਰਾਬ ਕਰਦਾ ਫਿਰ ਮੈਨੂੰ ਕਹਿ ਸਕਦੇ ਮੈਂ ਜਿੰਦਰਾ ਲਾਉਣ ਨੂੰ ਤਿਆਰ ਆ ਭਾਈ ਇੱਥੇ ਤਾਂ ਗੰਦ ਪੈਂਦਾ ਮੈਂ ਕਦੇ ਵੀ ਐਵੇਂ ਨਹੀਂ ਹੋਣ ਦੇਣੀ ਇਹਨਾਂ ਦਾ ਦੋਸ਼ ਲਾਈ ਜਾਂਦੇ ਮੇਰੇ ਕੋਲ ਦੋਸ਼ ਤਾਂ ਵੱਡਾ ਘਟੇ ਨਹੀਂ ਪੱਖਿਆ ਪਾਉਣ ਵਾਲਾ ਮੈਂ ਕੋਈ ਵੀ ਐਵੇਂ ਨਹੀਂ ਨਾਲ ਨਹੀਂ ਕੋਈ ਅਜੇ ਵੀ ਕੋਈ ਖਰਾਬ ਕਰਦਾ ਚੁੱਪ ਗਾਲ ਦਿੰਦਾ